ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ।
ਹਾਂਜੀ, ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ, ਆਸਾ ਬਾਣੀ ਨਹੀਂ ਕਹਿ ਦੇਣਾ।
ਏਕ ਅਨੇਕ ਵਿਆਪਕ ਪੂਰਕ।
ਏਕ ਅਨੇਕ ਵਿਆਪਕ ਪੂਰਕ।
ਏਕ ਅਨੇਕ ਵਿਆਪਕ ਪੂਰਕ, ਜਤ ਦੇਖਾਉ ਤਤ ਸੋਈ, ਮਾਇਆ ਚਿੱਤਰ ਬਚਿੱਤਰ ਵਿਮੋਹਿਤ।
ਜਤ ਦੇਖੋ ਤਤ ਸੋਈ, ਤਤ ਪੋਲਾ ਬੋਲਣਾ। ਮਾਇਆ ਚਿੱਤਰ ਵਿਚਿੱਤਰ ਵਿਮੋਹਿਤ, ਵਿਚਿੱਤਰ ਤੇ ਠਮਕ ਲਾ ਦੇਣੀ ਹੈ, ਵਿਮੋਹਿਤ ਤੇ ਵਿਸਰਾਮ ਹੈ।
ਬਿਰਲਾ ਬੂਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਨ ਸਤ ਸਹੰਸ ਜੈਸੇ।
ਇਹ ਵੀ ਵਿਸਰਾਮ ਧਿਆਨ ਨਾਲ ਹੋਣਾ। ਸੂਤ ਏਕ, ਇੱਥੇ ਠਮਕ ਹੈ। ਮਨ ਸਤ ਸਹੰਸ ਜੈਸੇ, ਮਨ ਨਾਣੇ ਨਾਲ ਉਚਾਰਨ ਕਰਨਾ, ਆਮ ਮਾਨੀ ਕਹਿ ਜਾਂਦੇ ਆ।
ਸੂਤ ਏਕ ਮਨ ਸੰਤ ਸਹੰਸ ਜੈਸੇ।
ਉਹਨੇ ਸੰਤ ਨਹੀਂ,
ਸੂਤ ਏਕ ਮਨ ਸਤ ਸਹੰਤ ਜੈਸੇ।
ਸਹੰਤ ਨਿਕਲ ਗਿਆ ਹੁਣ, ਸਹੰਸ ਜੈਸੇ।
ਸੂਤ ਏਕ ਮਨ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਰਹਾਉ। ਜਲ ਤਰੰਗ ਅਰ ਫੇਨ ਬੁੱਧ ਬੁਧਾ, ਜਲ ਤੇ ਭਿੰਨ ਨ ਹੋਈ।
ਜਲ ਤੇ ਪਾਠ ਇਕੱਠਾ ਨਹੀਂ ਕਰਨਾ, ਵੱਖਰਾ ਪਾਠ ਹੈ। ਜਲ ਤੇ ਭਿੰਨ ਨਾ ਹੋਈ।
ਇਹੋ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਣ ਨ ਹੋਈ।
ਵਿਚਰਤ ਪਾਤੇ ਯਮਕ ਲਾ ਦੇਣੀ ਹੈ।
ਮਿਥਿਆ ਭਰਮ ਅਰ ਅਰ ਸੁਪਨ ਮਨੋਰਥ, ਸਤ ਪਦਾਰਥ ਜਾਣਿਆ। ਸੋ ਕ੍ਰਿਤ ਮਨਸਾ ਗੁਰ ਉਪਦੇਸੀ, ਜਾਗਤ ਹੀ ਮਨ ਮਾਨਿਆ। ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਾਟ ਘਾਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ।
ਆਸਾ ਆਨੀ ਲੈ ਕੁੰਭ ਭਰਾਈ ਲੈ ਉਦਕ।
ਆਨੀ ਲੈ ਕੁੰਭ ਭਰਾਈ ਲੈ ਊਦਕ।
ਠਾਕੁਰ ਕੋ ਇਸਨਾਨ ਕਰੋ, ਬਿਆਲੀਸ ਲੱਖ ਜੀ ਜਲ ਮਹਿ ਹੋਤੇ।
ਬਿਆਲੀਸ ਨਹੀਂ ਕਹਿਣਾ, ਬਿਆਲੀਸ, ਈੜੀ ਵੀ ਵਿੱਚ ਹੈ ਨਾ। ਬਿਆਲੀਸ ਲੱਖ ਜੀ ਜਲ ਮਹਿ ਹੋਤੇ।
ਬੀਠਲ ਭੈਲਾ ਕਾਇ ਕਰੋ, ਜਤਰ ਜਾਉ ਤਤ ਬੀਠਲ ਭੈਲਾ। ਮਹਾ ਆਨੰਦ ਕਰੇ ਸਦ ਕੇਲਾ। ਰਹਾਉ। ਆਨੀ ਲੈ ਫੂਲ ਪਰੋਈ ਲੈ ਮਾਲਾ।
ਜਿਹੜਾ ਲੇ ਪਦ ਹੈ ਨਾ, ਇਹ ਤੋਂ ਪਹਿਲਾਂ ਡੈਸ਼ ਦੇ ਕੇ ਬੋਲਣਾ, ਆਨੀ ਲੈ ਫੂਲ ਪਰੋਈ ਲੈ ਮਾਲਾ।
ਪ੍ਰੋਈ
ਠਾਕੁਰ ਕੀ ਹਉ ਪੂਜ ਕਰੋ, ਪਹਿਲੇ ਬਾਸ ਲਈ ਹੈ ਭਵਰਹਿ, ਬੀਠਲ ਪਹਿਲਾ ਕਾਇ ਕਰੋ।
ਪਹਿਲੇ ਇੱਥੇ ਯਮਕ ਲਾ ਦੇਣੀ ਹੈ। ਬਾਸ ਲਈ ਹੈ ਭਵ ਰਹਿ, ਇੱਥੇ ਵਿਸਰਾਮ। ਬੀਠਲ ਪਹਿਲਾ ਕਾਇ ਕਰੋ।
ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ।
ਠਾਕਰ ਨਹੀਂ ਕਹਿਣਾ, ਠਾਕੁਰ ਔਂਕੜ ਹੈਗਾ।
ਠਾਕੁਰ।
ਆਨੀ ਲੈ ਕਸ ਕੇ ਬੋਲਣਾ। ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ।
ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਇ ਕਰੋ। ਈਬੈ ਬੀਠਲ ਊਬੈ ਬੀਠਲ।
ਬੱਬਿਆਂ ਨਾਲ ਨਹੀਂ ਬੋਲਣਾ। ਈਬੈ ਬੀਠਲ ਊਬੈ ਬੀਠਲ।
ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ।
ਬੀਠਲ ਬਿਨ ਸੰਸਾਰ ਨਹੀਂ।
ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ।
ਪੂਰ ਰਹਿਓ ਤੂੰ ਸਰਬ ਮਹੀ।
ਆਸਾ। ਮਨ ਮੇਰੋ ਗਜ, ਜਿਹਬਾ ਮੇਰੀ ਕਾਤੀ।
ਗੱਜ ਪੋਲਾ ਬੋਲਣਾ, ਕਾਤੀ ਪਦ ਕਸ ਕੇ ਬੋਲਣਾ।
ਮਪ ਮਪ ਕਾਟਾ।
ਮਪ ਮਪ ਵੀ ਪੋਲੇ ਪਦ ਉਚਾਰਨ ਕਰਨੇ।
ਜਮ ਕੀ ਫਾਸੀ, ਕਹਾ ਕਰਉ ਜਾਤੀ, ਕਹਾ ਕਰਉ ਪਾਤੀ।
ਕਹਿ
ਕਹਾ ਪਹਿਲਾਂ ਕਹਾ, ਦੂਜਾ ਕਹਿ। ਕਹਾ ਕਰੋ ਜਾਤੀ, ਕਹਿ ਕਰੋ ਪਾਤੀ।
RAM ਕੋ ਨਾਮ ਜਪਾਉ ਦਿਨ ਰਾਤੀ। ਰਹਾਉ। ਰੰਗਨ ਰੰਗਾਉ ਸੀਵਨ ਸੀਵਾਉ, RAM ਨਾਮ ਬਿਨ ਘਰੀ ਨਾ ਜੀਵਾਉ।
ਹਾਂ, ਘਰੀ ਨਾ ਜੀਵੋ।
ਭਗਤ ਕਰਾਉ ਹਰ ਕੇ ਗੁਣ ਗਾਵਾਉ, ਆਠ ਪਹਿਰ ਆਪਣਾ ਖਸਮ ਧਿਆਵਾਉ। ਸੋਇਨੇ ਕੀ ਸੂਈ, ਸੋਇਨੇ ਕੀ ਸੂਈ, ਰੂਪੇ ਕਾ ਧਾਗਾ, ਰਾ ਨਾਮੇ ਕਾ ਚਿੱਤ ਹਰ ਸਿਉ ਲਾਗਾ।
ਹਰ ਸੋ ਲਾਗਾ, ਸਿਉ ਨਹੀਂ ਹੈ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।